ਗੁੱਡ ਮਾਰਨਿੰਗ ਫਰੈਂਡਸ, ਅੱਜ ਅਸੀਂ ਫਿਰ ਲਾਈਵ ਹੋਏ ਹਾਂ। ਅੱਜ ਸਾਡੇ ਨਾਲ ਡਾਕਟਰ ਸੋਹਣ ਲਾਲ ਬਲੱਗਣ ਜੀ ਨੇ। ਡਾਕਟਰ ਸਾਹਿਬ, ਅੱਜ ਦਾ ਜੋ ਮੇਰਾ ਸਵਾਲ ਆ, ਬਹੁਤ ਸਾਰੇ ਲੋਕ ਮੀਟ ਖਾਂਦੇ ਆ ਅਤੇ ਬਹੁਤ ਸਾਰੇ ਨਹੀਂ ਖਾਂਦੇ, ਤੁਹਾਡਾ ਇਸ ਬਾਰੇ ਕੀ ਵਿਚਾਰ ਹੈ?
ਰਿੰਕੂ ਜੀ, ਜੋ ਤੁਸੀਂ ਮੀਟ ਬਾਰੇ ਕੁਐਸਚਨ ਪੁੱਛਿਆ, ਇਹ ਬਹੁਤ ਹੀ ਅਹਿਮ ਹੈ। ਅੱਜ ਕੱਲ੍ਹ ਸਾਡੇ ਪੰਜਾਬ ਦੇ ਵਿੱਚ ਇਹੀ ਚੱਲ ਰਿਹਾ ਹੈ, ਕੋਈ ਕਹਿੰਦਾ ਮੀਟ ਖਾਣਾ ਚਾਹੀਦਾ, ਕੋਈ ਕਹਿੰਦਾ ਨਹੀਂ ਖਾਣਾ ਚਾਹੀਦਾ। ਕੁਦਰਤ ਨੂੰ ਅਗਰ ਮੰਨੀਏ ਆਪਾਂ, ਨੇਚਰ ਨੂੰ ਮੰਨੀਏ, ਜਾਂ ਜਿਸ ਨੇ ਇਸ ਸ੍ਰਿਸ਼ਟੀ ਦੇ ਵਿੱਚ ਬ- ਇਹ ਸਭ ਖਾਣ ਵਾਲੀ ਚੀਜ਼ਾਂ ਬਣਾਈਆਂ ਨੇ, ਵਸਤਾਂ ਬਣਾਈਆਂ ਨੇ, ਇਨਸਾਨ ਨੂੰ ਬਣਾਇਆ, ਇਨਸਾਨ ਨੂੰ ਕੁਦਰਤ ਨੇ ਇਸ ਢੰਗ ਦੇ ਨਾਲ ਬਣਾਇਆ, ਇਸ ਢੰਗ ਨਾਲ ਡਿਜ਼ਾਈਨ ਕਰਿਆ ਨੇਚਰ ਨੇ, ਇਹ ਸਾਰਾ ਕੁਝ ਖਾਣ ਵਾਸਤੇ ਬਣਾਇਆ, ਸਾਰੇ ਵਾਤਾਵਰਨ ਦੇ ਵਿੱਚ ਰਹਿਣ ਵਾਸਤੇ ਬਣਾਇਆ। ਤੁਹਾਨੂੰ ਪਤਾ ਹੋਣਾ ਵੀ ਸੱਪ, ਸਪੋਲੀਆ, ਛਿਪਕਲੀ, ਡੱਡੂ, ਇਹ ਕੋਲਡ ਬਲੱਡਡ ਐਨੀਮਲ ਨੇ। ਇਹ ਅਹ, ਠੰਡ ਦੇ ਵਿੱਚ, ਸਰਦੀਆਂ ਦੇ ਵਿੱਚ ਧਰਤੀ ਥੱਲੇ ਲੁਕ ਜਾਂਦੇ ਨੇ, ਹਾਈਬਰਨੇਸ਼ਨ ਦੇ ਵਿੱਚ ਚਲੇ ਜਾਂਦੇ ਨੇ। ਪਰ ਇੱਕ ਬੰਦਾ ਇੱਕ ਐਸਾ ਪ੍ਰਾਣੀ ਹੈ ਜਿਹੜਾ ਹਾਈਬਰਨੇਸ਼ਨ ਦੇ ਵਿੱਚ ਨਹੀਂ ਜਾਂਦਾ। ਇਹਨੂੰ ਆਲ ਸੀਜ਼ਨ ਵਾਸਤੇ ਕੁਦਰਤ ਨੇ ਡਿਜ਼ਾਈਨ ਕਰਿਆ। ਇਸੇ ਤਰ੍ਹਾਂ ਹੀ ਸਾਨੂੰ ਸਾਰਾ ਕੁਝ ਖਾਣ ਵਾਸਤੇ ਡਿਜ਼ਾਈਨ ਕਰਿਆ। ਇਹਦੇ ਵਿੱਚ ਇਹਦਾ ਕਾਰਨ ਕੀ ਹੈ? ਜਦੋਂ ਜਿਹੜੇ ਪ੍ਰਾਣੀ ਮੀਟ ਖਾਂਦੇ ਨੇ, ਪਿਓਰ ਮੀਟ ਖਾਂਦੇ ਨੇ, ਉਹਦੀ ਅੰਤੜੀ ਬਹੁਤ ਛੋਟੀ ਹੁੰਦੀ ਹੈ। ਜਿਹੜੇ ਪ੍ਰਾਣੀ ਪਿਓਰ ਘਾਹ ਫੂਸ ਖਾਂਦੇ ਨੇ, ਉਹਦੀ ਅੰਤੜੀਆਂ ਬਹੁਤ ਲੰਬੀਆਂ ਹੁੰਦੀਆਂ ਨੇ। ਬੰਦੇ ਦੀ ਅੰਤੜੀ ਨਾ ਲੰਬੀ ਹੈ ਨਾ ਛੋਟੀ ਹੈ, ਦਰਮਿਆਨੀ ਦੀ ਕੁਦਰਤ ਨੇ ਅੰਤੜੀ ਅੰਤੜੀਆਂ ਬਣਾਈਆਂ ਨੇ। ਇਸ ਕਰਕੇ ਸਾਡੇ ਅੰਦਰ ਸਭ ਕੁਝ ਹਜਮ ਹੁੰਦਾ ਹੈ। ਸਾਨੂੰ ਸਾਰਾ ਕੁਝ ਖਾਣਾ ਪੀਣਾ ਚਾਹੀਦਾ ਹੈ। ਅਗਰ ਇਹ ਅਸੀਂ ਨਾਨ ਵੈਜ ਨਹੀਂ ਖਾਂਦੇ, ਇਕੱਲੇ ਵੈਜ ਉੱਤੇ ਰਹਿੰਦੇ ਹਾਂ, ਤਾਂ ਸਾਡੇ ਅੰਦਰ ਕਾਫੀ ਕਮੀਆਂ ਹੋ ਜਾਂਦੀਆਂ ਨੇ। ਅਸੀਂ ਦੇਖਦੇ ਹਾਂ ਕਿ ਸਾਡੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਜਿਹੜੇ ਲੋਕ ਵੈਜ ਨੇ, ਉਹਨਾਂ ਦੀ ਆਯੂ ਬਿਮਾਰੀਆਂ ਨਾਲ ਭਰੀ ਹੁੰਦੀ ਹੈ ਤੇ ਘ- ਘੱਟ ਆਯੂ ਭੋਗ ਕੇ ਚਲੇ ਜਾਂਦੇ ਨੇ। ਸਭ ਤੋਂ ਜ਼ਿਆਦਾ ਨਾਨ ਵੈਜ ਜਿਹੜੇ ਨੇ, ਚਾਈਨੀਜ਼ ਲੋਕ, ਜਾਪਾਨੀ ਲੋਕ ਖਾਂਦੇ ਨੇ, ਉਹ ਸੌ, ਸਵਾ ਸੌ, ਇੱਕ ਸੌ ਵੀਹ, ਪੱਚੀ, ਤੀਹ, ਚਾਲੀ ਸਾਲ ਤੱਕ ਜਿਉਂਦੇ ਨੇ। ਸਾਡੇ ਲੋਕ ਇੱਥੇ ਪੰਜਾਹ ਸਾਲ ਦੀ ਉਮਰ 'ਚ ਕਹਿਣ ਲੱਗ ਜਾਂਦੇ ਨੇ, ਹੁਣ ਤਾਂ ਅਸੀਂ ਰਿਟਾਇਰਮੈਂਟ ਲੈ ਲੈਣੀ ਹੈ ਜੀ, ਹੁਣ ਅਸੀਂ ਐਂ, ਸਾਡਾ ਆਹ ਦੁਖਦਾ ਜੀ, ਸਾਡੇ ਗੋਡੇ ਦੁਖਦੇ ਨੇ। ਪੰਜਾਹ ਸਾਲ ਦੀ ਉਮਰ ਦੇ ਵਿੱਚ ਇਹ ਬਿਮਾਰੀਆਂ ਦੇ ਨਾਲ ਗ੍ਰਸਤ ਹੋ ਜਾਂਦੇ ਨੇ, ਜਦ ਕਿ ਪੰਜਾਹ ਸਾਲ ਦੀ ਉਮਰ ਇੱਕ ਯੰਗ ਉਮਰ ਹੁੰਦੀ ਹੈ। ਸੱਠ ਸਾਲ ਦੀ ਉਮਰ ਪਹਿਲਾਂ ਰੱਖੀ ਗਈ ਸੀ ਰਿਟਾਇਰਮੈਂਟ ਵਾਸਤੇ, ਸੱਠ ਸਾਲ ਦੀ ਉਮਰ ਵੀ ਯੰਗ ਹੁੰਦੀ ਹੈ। ਬੰਦਾ ਅਗਰ ਬੁੜਾ ਹੁੰਦਾ ਹੈ ਤਾਂ ਅੱਸੀ ਸਾਲ ਪਲੱਸ ਜਾ ਕੇ ਉਹਨੂੰ ਅਸੀਂ ਬੁੜਾ ਕਹਿੰਦੇ ਹਾਂ। ਬਾਹਰਲੇ ਮੁਲਕਾਂ 'ਚ ਜਾ ਕੇ ਦੇਖੋ, ਅਸੀਂ ਮੈਂ ਵੀ ਘੁੰਮ ਕੇ ਆਇਆ ਇੰਗਲੈਂਡ, ਉੱਥੇ ਦੇਖਿਆ ਕਿ ਅੱਸੀ ਅੱਸੀ ਸਾਲ ਦੇ ਬੁੜੇ ਬੁੜੀਆਂ ਭੱਜੇ ਫਿਰਦੇ ਨੇ, ਕੋਈ ਬਿਮਾਰੀ ਨਹੀਂ। ਸਾਡੇ ਇੱਥੇ ਅੱਸੀ ਸਾਲ, ਅੱਸੀ ਅੱਸੀ ਸਾਲ ਦੀ ਐਵਰੇਜ ਬਹੁਤ ਘੱਟ ਗਈ ਹੈ। ਸਾਰੇ ਅੱਸੀ ਸਾਲ ਤੋਂ ਉੱਪਰ ਸਾਡੇ ਬਹੁਤ ਬਜ਼ੁਰਗ ਨੇ, ਘੱਟ ਨੇ। ਜਿਹੜੇ ਬਜ਼ੁਰਗ ਆਂਡਾ ਮੀਟ ਖਾਂਦੇ ਨੇ, ਉਹ ਲੰਬੀ ਉਮਰ ਭੋਗ ਕੇ ਜਾਂਦੇ ਨੇ। ਸਾਨੂੰ ਕੁਦਰਤ ਨੇ ਡਿਜ਼ਾਈਨ ਇਸ ਤਰ੍ਹਾਂ ਇਸ ਤਰ੍ਹਾਂ ਕਰਿਆ, ਸਾਨੂੰ ਦੋਹੇ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ। ਅਗਰ ਅਸੀਂ ਹੈਲਦੀ ਵੈਲਦੀ ਰਹਿਣਾ ਚਾਹੁੰਦੇ ਹਾਂ ਤਾਂ ਸਾਨੂੰ ਆਂਡਾ ਵੀ ਖਾਣਾ ਚਾਹੀਦਾ, ਸਾਨੂੰ ਮੀਟ ਵੀ ਖਾਣਾ ਚਾਹੀਦਾ। ਤੇ ਅਸੀਂ ਕਿੱਥੇ ਖਾਂਦੇ ਹਾਂ ਇੰਨਾ ਮੀਟ? ਹਫ਼ਤੇ ਇੱਕ ਅੱਧੀ ਵਾਰ, ਮਹੀਨੇ 'ਚ ਇੱਕ ਅੱਧੀ ਵਾਰ ਖਾਂਦੇ ਹਾਂ। ਜਿਹੜੇ ਬਾਹਰਲੇ ਲੋਕ ਨੇ, ਉਹ ਤਿੰਨੇ ਟਾਈਮ ਮੀਟ ਖਾਂਦੇ ਨੇ, ਉਹ ਉਹਨਾਂ ਨੂੰ ਤਾਂ ਰੱਬ ਕੁਛ ਨਹੀਂ ਕਹਿੰਦਾ। ਸਾਡੇ ਲੋਕ ਐਵੇਂ ਰੱਬ ਤੋਂ ਡਰੀ ਜਾਂਦੇ ਨੇ ਵੀ ਜੇ ਮੀਟ ਖਾ ਲਿਆ ਤਾਂ ਅਸੀਂ ਨਰਕ ਜਾਵਾਂਗੇ, ਐਂ ਕਰਾਂਗੇ, ਉਹ ਕਰਾਂਗੇ। ਐਵੇਂ ਮਿਥਿਓਲੋਜੀ ਦੇ ਵਿੱਚ ਬਲੀਵ ਕਰਦੇ ਲੋਕ ਨੇ ਸਾਡੇ ਲੋਕ, ਜਦ ਕਿ ਗਲਤ ਹੈ, ਠੀਕ ਨਹੀਂ। ਆਂਡਾ ਮੀਟ ਖਾਣਾ ਚਾਹੀਦਾ ਹੈ। ਧੰਨਵਾਦ।
Thank you doctor Sahib.